jalandhar ਦੇ ਵਿੱਚ ਇੱਕ ਨਾਅਰਾ ਲਗਾਉਣ ਤੋਂ ਬਾਅਦ ਮਾਮਲਾ ਇਸ ਕਦਰ ਭਖ ਗਿਆ ਕਿ ਹੁਣ ਮੁਸਲਿਮ ਭਾਈਚਾਰਾ ਤੇ ਹਿੰਦੂ ਭਾਈਚਾਰਾ ਆਹਮੋ ਸਾਹਮਣੇ ਹੋ ਗਿਆ। ਦੱਸ ਦਈਏ ਕਿ jalandhar ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਣ ਲਈ ਇਕੱਠੇ ਹੋਏ ਸੀ। ਇਸ ਦੌਰਾਨ ਉਹਨਾਂ ਦੇ ਵੱਲੋਂ ਆਪਣੇ ਧਰਮ ਦੇ ਨਾਅਰੇ ਵੀ ਲਗਾਏ ਜਾ ਰਹੇ ਸਨ। ਇਸੇ ਦੌਰਾਨ ਇੱਕ ਨੌਜਵਾਨ ਜੋ ਕਿ ਉੱਥੋਂ ਲੰਘਿਆ ਜਾ ਰਿਹਾ ਸੀ, ਨਾਅਰਾ ਸੁਣ ਕੇ ਉਸ ਦੇ ਵੱਲੋਂ ਹਿੰਦੂ ਧਰਮ ਦੇ ਨਾਲ ਸੰਬੰਧਿਤ ਨਾਅਰਾ ਲਗਾ ਦਿੱਤਾ, ਜਿਸ ਤੋਂ ਬਾਅਦ ਮਾਮਲਾ ਇੰਨਾ ਕੁ ਗਰਮਾ ਗਿਆ ਕਿ ਉਹਨਾਂ ਨੇ ਇਸ ਵਿਅਕਤੀ ਦੀ ਕੁੱਟਮਾਰ ਵੀ ਕੀਤੀ, ਜਿਸ ਤੋਂ ਬਾਅਦ ਇਹ ਮਾਮਲਾ ਭਖ ਗਿਆ ਅਤੇ ਫਿਰ ਹਿੰਦੂ ਭਾਈਚਾਰੇ ਦੇ ਲੋਕ ਵੀ ਇਕੱਠੇ ਹੋ ਗਏ। ਇਸ ਦੌਰਾਨ ਜਿਸ ਵਿਅਕਤੀ ਨੇ ਹਿੰਦੂ ਧਰਮ ਦਾ ਨਾਅਰਾ ਲਗਾਇਆ ਸੀ, ਉਹਦਾ ਵੀ ਬਿਆਨ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਣੇ ਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਵੀ ਆ ਗਿਆ।
ਤੁਹਾਡਾ ਨਾਮ ਕੀ ਹੈ? ਜੋਗੇਸ਼ ਮੇਰਾ ਨਾਮ ਹੈ। ਜੋਗੇਸ਼ ਜੀ, ਕਿੱਥੇ ਰਹਿਣ ਵਾਲੇ ਹੋ? jalandhar ਕਿੱਥੋਂ? jalandhar ਕਿੱਥੋਂ? jalandhar ਕਿੱਥੋਂ ਰਹਿਣ ਵਾਲੇ ਹੋ? ਰਹਿਣ ਵਾਲੇ ਮਿਲਾਪ ਚੌਂਕ। ਮਿਲਾਪ। ਕੀ ਗੱਲਬਾਤ ਕੀ ਹੋਈ ਹੈ? ਮੈਂ ਨਿਕਲ ਰਿਹਾ ਸੀਗਾ, ਜੈ ਸ਼੍ਰੀ ਰਾਮ ਨਾਰਾ ਲਾਇਆ। ਅੱਛਾ ਜੀ। ਇਕੱਠੇ ਹੋ ਕੇ ਕਹਿੰਦਾ ਨਾਰੇ ਕੋਲਾ ਜੈ ਸ਼੍ਰੀ ਰਾਮ ਦਾ। ਅੱਛਾ ਜੀ। ਜੈ ਸ਼੍ਰੀ ਰਾਮ ਨਾਰਾ ਕਿਉਂ ਲਗਾਇਆ? ਤੁਹਾਡੇ ਨਾਲ ਕੁੱਟਮਾਰ ਕੀਤੀ ਗਈ? ਤੁਹਾਡੇ ਨਾਲ ਕੁੱਟਮਾਰ ਕੀਤੀ ਗਈ? ਤੁਹਾਡੇ ਨਾਲ ਕੁੱਟਮਾਰ, ਤੁਹਾਡੇ ਨਾਲ ਕੁੱਟਮਾਰ
ਪੁਲਿਸ ਦੇ ਸਾਹਮਣੇ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੋਂ ਬਾਅਦ
ਤੁਹਾਨੂੰ ਮਾਰਿਆ ਆ?
ਹਾਂ, ਸਾਰਿਆਂ ਨੇ ਫੜ ਲਿਆ ਇਹਨਾਂ ਨੂੰ। ਕਮਿਸ਼ਨਰ ਆਫਿਸ ਅਸੀਂ ਦੇਖਿਆ ਕਿ ਸਾਰਾ ਜਿਹੜਾ ਅੱਜ ਜਲੂਸ ਆਇਆ ਇਹਨਾਂ ਦਾ ਆਪਣਾ ਮੈਮੋਰੈਂਡਮ ਦੇਣ, ਇੱਕ ਬੰਦੇ ਦੇ ਸਕੂਟਰ ਦੇ ਮਗਰ ਮਗਰ ਸਾਰਿਆਂ ਨੇ ਫੜ ਲਿਆ ਉਹਨੂੰ। ਸਾਰੇ ਕੁੱਟਣ ਨੂੰ ਪੈ ਗਏ, ਉਹਦੀ ਚਾਬੀ ਵੀ ਕੱਢ ਲਈ, ਉਹਦੇ ਕੱਪੜੇ ਫਾੜਨ ਨੂੰ ਫਿਰਦੇ ਪਏ ਸੀ। ਅਸੀਂ ਕੰਧ ਟੱਪ ਕੇ ਆਏ ਹਾਂ ਤਾਂ।
ਅੱਛਾ, ਤੁਸੀਂ ਕੰਧ ਟੱਪ ਕੇ ਟੱਪੇ ਹੋ?
ਅਸੀਂ ਕੰਧ ਟੱਪ ਕੇ ਬਚਾਇਆ ਉਹਨੂੰ।
ਕਾਰਨ ਕੀ ਸੀ ਮਾਰਨ ਦਾ? ਕਾਰਨ ਕੀ ਸੀ?
ਕਹਿੰਦੇ ਇਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਇਸ ਕਰਕੇ ਉਹਨੂੰ ਮਾਰਨ ਨੂੰ ਪੈ ਗਏ ਜੀ ਸਾਰੇ।
ਤੇ punjab ਦੇ
ਸੋ ਇਸੇ ਗੱਲ ਨੂੰ ਲੈ ਕੇ ਦੋਨਾਂ ਧਿਰਾਂ ਵਿਚਾਲੇ ਕਹਾ ਸੁਣੀ ਹੋ ਗਈ ਤੇ ਘਟਨਾ ਦਾ ਪਤਾ ਲੱਗਦੇ ਹੀ ਹਿੰਦੂ ਸੰਗਠਨ ਦੇ ਲੋਕ ਮੌਕੇ ਦੇ ਉੱਤੇ ਪਹੁੰਚ ਗਏ ਅਤੇ ਦੋਵਾਂ ਧਿਰਾਂ ਦੇ ਵੱਲੋਂ ਜ਼ੋਰ-ਜ਼ੋਰ ਦੀ ਨਾਅਰੇਬਾਜ਼ੀ ਕੀਤੀ ਗਈ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਸੀ ਤੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਸ਼ਾਂਤ ਕਰਵਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਮੁਸਲਿਮ ਭਾਈਚਾਰੇ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਇਹਨਾਂ ਨੇ ਜਾਂਦੇ ਹੋਏ ਸਾਨੂੰ ਅਜਿਹਾ ਬੋਲਿਆ, ਪਹਿਲਾਂ ਇਹਨਾਂ ਨੇ ਨਾਅਰੇਬਾਜ਼ੀ ਕੀਤੀ ਅਤੇ ਜਾਣ ਬੁੱਝ ਕੇ ਪੰਗਾ ਲਿਆ। ਆਓ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ।
iPhone 13।
ਸੋ ਦੱਸ ਦਈਏ ਕਿ ਇਸੇ ਗੱਲ ਨੂੰ ਲੈ ਕੇ ਝੜਪ ਹੋ ਗਈ ਤੇ ਵਿਗੜ ਰਹੀ ਸਥਿਤੀ ਨੂੰ ਦੇਖਦਿਆਂ jalandhar ਪੁਲਿਸ ਨੇ ਡੀਸੀਪੀ ਨਰੇਸ਼ ਡੋਗਰਾ ਤੇ ਏਸੀਪੀ ਸੰਦੀਪ ਸ਼ਰਮਾ ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਫੋਰਸ ਤਾਇਨਾਤ ਕੀਤੀ। ਹਾਲਾਂਕਿ ਪੁਲਿਸ ਹਿੰਦੂ ਸੰਗਠਨਾਂ ਨੂੰ ਮਨਾਉਣ ਦੇ ਵਿੱਚ ਅਸਫਲ ਰਹੀ ਅਤੇ ਉਹਨਾਂ ਨੇ ਸ਼ਹਿਰ ਦੇ ਵਿਅਸਤ ਬੀਐਮਸੀ ਚੌਂਕ ਨੂੰ ਰੋਕ ਦਿੱਤਾ। ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਪੁਲਿਸ ਨਾਲ ਵੀ ਉਹਨਾਂ ਦੀ ਕਾਫੀ ਤਕਰਾਰਬਾਜ਼ੀ ਹੋਈ। ਇਸੇ ਦੌਰਾਨ ਇਸ ਮਾਮਲੇ ਦੇ ਉੱਤੇ ਪੁਲਿਸ ਅਫਸਰ ਦਾ ਬਿਆਨ ਆਇਆ। ਉਹਨਾਂ ਨੇ ਘਟਨਾ ਨੂੰ ਲੈ ਕੇ ਕੀ ਕਿਹਾ, ਜ਼ਰਾ ਸੁਣਦੇ ਹਾਂ।
ਕੋਈ ਇੱਦਾਂ ਦੀ ਗੱਲਬਾਤ ਨਹੀਂ। ਉਹ ਮੁਸਲਿਮ ਭਾਈਚਾਰੇ ਦੇ ਵਿੱਚ ਜਿਹੜਾ ਸੀ ਉਹਨਾਂ ਦਾ ਅੱਜ ਕੋਈ ਬਰੇਲੀ ਦੇ ਵਿੱਚ ਜਿਹੜਾ ਕੋਈ ਹੋਇਆ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸੀ ਉਹਨਾਂ ਨੇ ਸੀਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ। ਉਹ ਮੰਗ ਪੱਤਰ ਲੈ ਕੇ ਆ ਰਹੇ ਸੀ। ਕੋਈ ਲੜਕਾ ਸੀ ਜਿਹਨੇ ਕੋਈ ਭਗਵਾਨ ਰਾਮ ਦਾ ਜਿਹੜਾ ਹੈਗਾ ਜੈਕਾਰਾ ਲਾਤਾ। ਇਹਨਾਂ ਦੀ ਆਪਸ 'ਚ ਉਸ ਵੇਲੇ ਬਹਿਸ ਬੂਸ ਹੋਈ ਆ, ਉਹ ਆਪਣੇ ਚਲਾ ਗਿਆ, ਇਹ ਚਲ ਗਿਆ। ਉਸ ਤੋਂ ਬਾਅਦ ਜੋ ਹਿੰਦੂ ਸੰਗਠਨ ਆ ਉਹ ਸਾਰੇ ਆ ਕੇ ਇੱਥੇ ਧਰਨੇ 'ਤੇ ਬੈਠੇ ਆ, ਕਹਿੰਦੇ ਜੀ ਕਾਰਵਾਈ ਕਰੋ। ਉਹ ਅਸੀਂ ਐਪਲੀਕੇਸ਼ਨ ਲੈ ਕੇ ਵੈਰੀਫਾਈ ਕਰਕੇ ਜਿਹੜੀ ਕਾਰਵਾਈ ਬਣਦੀ ਕਰ ਦੇਵਾਂਗੇ।
ਜਿਹੜਾ ਪੀੜਿਤ ਉਹਦਾ ਨਾਮ ਕੀ ਹੈ?
ਹਾਂਜੀ,
ਪੀੜਿਤ ਦਾ ਕੀ ਨਾਮ ਹੈ?
ਪੀੜਿਤ ਸਾਡੇ ਕੋਲ ਹਜੇ ਆਇਆ ਨਹੀਂ, ਹੋ ਸਕਦਾ ਉਹਨਾਂ ਨੇ ਬੁਲਾਇਆ ਟੈਲੀਫੋਨ ਕਰਕੇ, ਜੇ ਉਹ ਆ ਗਏ ਤਾਂ ਪੁੱਛ ਕੇ ਤੁਹਾਨੂੰ ਦੱਸ।
ਉਸ ਨੂੰ ਮਾਰਨ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੁੱਟਿਆ ਜਾ ਰਿਹਾ ਉਹਦੇ ਵਿੱਚ ਔਰ ਆਵਾਜ਼ਾਂ ਆ ਰਹੀਆਂ ਮਾਰ ਦੋ ਮਾਰ ਦੋ ਕਰਕੇ।
ਤੇ ਜਿਹੜੇ ਇਹ
ਨਹੀਂ, ਕੋਈ ਐਸੀ ਗੱਲ ਨਹੀਂ, ਸਾਡੀ ਪੁਲਿਸ ਨਾਲ ਸੀ, SHO ਸਾਹਿਬ ਨਾਲ ਸੀ ਸਾਡੇ।
ਪ੍ਰੋਟੈਸਟ ਵੀ ਕਰ ਰਹੇ ਆ ਤੇ ਇਹਨਾਂ ਦਾ ਵੀ
ਉਹਨਾਂ ਨੇ ਉਸ ਵੇਲੇ ਉਹਨੂੰ ਭੇਜ ਦਿੱਤਾ ਸੀ। ਉਹਨੇ ਸਾਨੂੰ ਉਸ ਵੇਲੇ ਲਿਖ ਕੇ ਦੇ ਦਿੱਤਾ ਸੀ ਕਿ ਮੈਂ ਕੋਈ ਕਾਰਵਾਈ ਨਹੀਂ ਕਰਾਉਣੀ।
ਇਹ ਪ੍ਰੋਟੈਸਟ ਜਿਹੜਾ ਕੀਤਾ ਹੈਗਾ, ਇਹਨਾਂ ਨੇ ਐਗਜ਼ੈਕਟ ਦੱਸਿਆ ਕਿ ਕਿਸ ਕਾਰਨ ਕਰਕੇ ਜਿਹੜੇ ਲੜਾਈ ਝਗੜਾ ਹੋਇਆ ਉਸ ਕਰਕੇ ਲਾਇਆ ਹੈ ਕਿ ਜਿਹੜਾ ਰੋਕਿਆ ਕਿ ਕਿਸ ਮਤਲਬ?
ਉਸ ਕਰਕੇ ਦਿੱਤਾ ਕਿ ਸਾਡੇ ਉਹਨੂੰ ਬੰਦੇ ਨੂੰ ਕੁੱਟਿਆ ਆ, ਉਹਦੀ ਕਾਰਵਾਈ ਕੀਤੀ ਜਾਵੇ। ਉਹ ਅਸੀਂ ਵੈਰੀਫਾਈ ਜਿੰਨੇ ਵੀ ਸਾਡੇ ਲੋਕਲ ਕੈਮਰੇ, ਸਰਕਾਰੀ ਕੈਮਰੇ ਆ, ਉਹਨਾਂ 'ਚ ਚੈੱਕ ਕਰਦੇ ਆ, ਚੈੱਕ ਕਰਕੇ ਦੇਖ ਲਵਾਂਗੇ, ਜਿਹੜੀ ਵੀ ਕਾਰਵਾਈ ਬਣਦੀ ਉਹ ਅਸੀਂ ਕਰ ਦੇਵਾਂਗੇ।
ਠੀਕ ਸਰ।
ਸੋ ਦੱਸ ਦਈਏ ਕਿ ਇਸ ਵਕਤ ਇਹ ਮਾਮਲਾ ਕਾਫੀ ਭਖਿਆ ਹੋਇਆ। ਦੋਨੇ ਧਿਰਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਅਤੇ ਪੂਰਾ ਮਾਮਲਾ ਗਰਮਾਇਆ ਹੋਇਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।